ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ, ਇਹਦਾ ਨਾਮ ਅਫਰੀਕਨ swinefever ਹੈ। ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ, ਜਿਸ ਦਾ ਕੋਈ ਇਲਾਜ ਨਹੀਂ ਹੈ।
ਹਾਂਜੀ, ਇੱਥੇ ਆਈ ਸਾਰੀ ਟੀਮ, ਸਾਡੇ 6 ਪਿਗਲੇਟ ਰਹਿ ਗਏ, 7 ਕਿ ਇਦਾਂ ਮਤਲਬ ਕਰਕੇ ਕਿਲਿੰਗ ਕਰਕੇ ਗਏ ਆ। ਤੇ ਆਹ ਜੇ ਸਾਰਾ ਸਾਡਾ ਫਾਰਮ ਮਤਲਬ ਬਹੁਤ ਹੀ ਮਿਹਨਤ ਕਰਕੇ ਬਣਾਇਆ, ਜਿਹਨੂੰ ਕਹਿੰਦੇ ਮਿਹਨਤ ਦੀ ਕਮਾਈ ਨਾਲ ਬਣਾਇਆ ਹੈ। ਤੇ ਸਾਡੀ ਮਤਲਬ ਕੋਈ ਹੈਲਪ ਹੋਣੀ ਚਾਹੀਦੀ ਆ। ਤੇ ਮਤਲਬ ਜੇ 210 ਜਾਨਵਰ ਸਾਡੇ ਮਰੇ ਆ, ਹਾਂਜੀ, ਕੋਡੀਆਂ ਦੇ ਭਾਅ, ਕੋਡੀਆਂ ਵੀ ਅਜੇ ਠੀਕ ਜੇ, ਉਹਦੇ ਨਾਲੋਂ ਵੀ ਥੱਲੇ ਰਹਿ ਗਏ ਜੇ।
ਕੀ ਅੱਗੇ ਵੀ ਕਰੋਗੇ ਇਹ ਕੰਮ ਕਿ ਨਹੀਂ?
ਇਸ ਕਰਕੇ। ਨਹੀਂ ਜੀ, ਜੇ ਪ੍ਰਸ਼ਾਸਨ ਦਾ ਕੋਈ ਸਾਥ ਨਾ ਆਇਆ, ਮੈਨੂੰ ਤੇ ਜਾਪਦਾ ਨਹੀਂ ਕੋਈ ਹੋਊਗਾ। ਚਲੋ ਜੇ ਹੋ ਗਿਆ ਤੇ ਬਹੁਤ ਵਧੀਆ, ਸਾਰੀ ਜ਼ਿੰਦਗੀ ਇਹਨਾਂ ਨੂੰ ਯਾਦ ਰੱਖਾਂਗੇ, ਹਾਂ ਵੀ ਕਿਸੇ ਨੇ ਚਲੋ ਕੀਤੀ ਸਾਡੀ ਹੈਲਪ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਬਹੁਤਾ ਨਹੀਂ ਜੀ ਕਹਿ ਸਕਦੇ, ਤੇ 24 ਕੁ ਲੱਖ 25 ਦਾ ਹੈਗਾ ਇਹ ਨੁਕਸਾਨ ਸਾਡਾ। ਬਹੁਤਾ ਵੀ ਬਹੁਤ ਛੇਤੀ 6 ਕੁ ਮਹੀਨੇ ਦੇ ਵਿੱਚ। ਤੇ ਕਿਸੇ ਨੂੰ ਜਿਹਦੇ ਨਾਲ ਬੀਤਦੀ ਆ ਉਹ ਜਾਣਦਾ ਜੇ, ਹੋਰ ਕਿਸੇ ਨੂੰ ਹੁਣ ਸਾਰਿਆਂ ਨੇ ਬਸ ਚੱਲ ਜਾਣਾ ਉੱਦਾਂ ਹੀ ਆ ਕੇ ਗੱਲਾਂ ਬਾਤਾਂ ਕਰਕੇ, ਕੋਈ ਦੁੱਖ ਸਾਂਝਾ ਕਰਕੇ ਬਸ ਚੱਲ ਜਾਣਾ। ਜਿਹਦੇ ਨਾਲ ਨੁਕਸਾਨ ਉਹਨੇ ਬੀਤਦੀ ਉਹਦੇ ਤੇ ਹੀ। ਹਾਂਜੀ, ਪ੍ਰਸ਼ਾਸਨ ਜ਼ਿੰਮੇਵਾਰ ਜੇ। ਸਾਡੀ ਰਿਪੋਰਟ, ਪਹਿਲੀ ਗੱਲ ਰਿਪੋਰਟ, ਜਾਨਵਰ ਇੱਥੇ ਮਰਨ ਦੇ ਹੁਣ, ਰਿਪੋਰਟ ਭੋਪਾਲ ਗਈ ਆ, ਰਿਪੋਰਟ ਕਿਉਂ ਨਹੀਂ ਛੇਤੀ ਆਈ? ਰਿਪੋਰਟ ਦਾ 72 ਘੰਟੇ ਦਾ ਪ੍ਰੋਸੈਸ ਹੁੰਦਾ ਆ, ਤੇ ਰਿਪੋਰਟ ਆਈ 10 ਦਿਨਾਂ ਬਾਅਦ। ਤੇ ਉਦੋਂ ਓਨੇ ਚਿਰ ਨੂੰ ਫਾਰਮ ਖਾਲੀ ਤੇ 6 ਪਿਗਲੇਟ ਦੰਦੇ ਆ ਨੇ ਕਿਲਿੰਗ ਕਰਕੇ ਜਾਣੀ ਆ। ਇਹ ਕੀ ਰੋਲ ਹੋਇਆ ਭਲਾ?
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀ ਬਿਮਾਰੀ ਫੈਲੀ ਤੇ ਕੀ ਇਹਦੇ ਸੁਝਾਅ ਪਾਣ?
ਜੀ, ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਕੰਗ ਹੈ ਜੀ, ਮੈਂ ਅਸਿਸਟੈਂਟ ਡਾਇਰੈਕਟਰ ਹਾਂ। ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ, ਇਹਦਾ ਨਾਮ ਅਫਰੀਕਨ swinefever ਹੈ। ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ, ਜਿਸ ਦਾ ਕੋਈ ਇਲਾਜ ਨਹੀਂ ਹੈ, ਪਰ ਇਹ ਇਨਸਾਨਾਂ ਨੂੰ ਨਹੀਂ ਹੁੰਦੀ, ਇਹ ਸੂਰਾਂ ਨੂੰ ਇਫੈਕਟ ਕਰਦੀ ਹੈ। ਤੇ ਇਹ ਇਸ ਇਲਾਕੇ ਦੇ ਵਿੱਚ ਬਿਮਾਰੀ ਰਿਪੋਰਟ ਹੋਈ ਹੈ।
ਕਿੰਨੇ ਸੂਰ ਹੈ, ਕਿਹੜਾ ਫਾਰਮ ਹੈ ਤੇ ਕੀ ਕੀਤੀ ਜਾ ਰਹੀ ਸਾਵਧਾਨੀ?
ਇਹ ਧਾਲੀਵਾਲ ਕਰੇਰ ਪਿੰਡ ਆ ਜਿਹੜਾ, ਉੱਥੇ ਇਹ ਰਿਪੋਰਟ ਹੋਈ ਹੈ। ਉਸਦੇ 6 ਸੂਰ ਨੇ ਉਸ ਫਾਰਮ ਵਿੱਚ। ਇਹਦੀ ਸਾਵਧਾਨੀ ਇਹ ਹੈ ਕਿ ਇਹ ਕਿਉਂਕਿ ਇਹ ਬਿਮਾਰੀ ਅੱਗੇ ਨਾ ਸੂਰਾਂ ਦੇ ਵਿੱਚ ਫੈਲ ਜਾਵੇ, ਉਸ ਇਲਾਕੇ ਦੇ ਵਿੱਚ ਜਿਹੜਾ ਸੂਰ ਜਿਨ੍ਹਾਂ ਨੂੰ ਬਿਮਾਰੀ ਹੋਈ ਹੈ, ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਫਨਾਇਆ ਜਾਂਦਾ ਤੇ ਜਿਹੜਾ ਫਾਰਮ ਹੈ ਉਹਨੂੰ ਸੈਨੀਟਾਈਜ਼ ਕੀਤਾ ਜਾਂਦਾ ਤੇ ਉਹਨੂੰ ਸੀਲ ਕੀਤਾ ਜਾਂਦਾ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਹੈ ਜਿਹੜੀ ਉਹ ਸੂਰਾਂ ਦੀ ਜਿਹੜਾ ਸੇਲ ਪਰਚੇਜ ਬੰਦ ਕੀਤੀ ਜਾਂਦੀ ਹੈ, ਸਰਵੇਲੈਂਸ ਕੀਤਾ ਜਾਂਦਾ ਤਾਂ ਕਿ ਬਿਮਾਰੀ ਅੱਗੇ ਸੂਰਾਂ ਨੂੰ ਨਾ ਫੈਲ ਜਾਏ।
ਇਸ ਏਰੀਏ ਦੇ ਵਿੱਚ ਕੀ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਤੇ ਕੀ?
ਇਸ ਏਰੀਏ ਦੇ ਵਿੱਚ ਜੀ ਨੋਟੀਫਿਕੇਸ਼ਨ ਹੋ ਚੁੱਕੀ ਹੈ। ਇਸ ਏਰੀਏ ਦੇ ਵਿੱਚ ਜਿਹੜੇ ਉਸ ਸੂਰ ਨੇ ਉਹਨਾਂ ਨੂੰ ਮਾਰ ਕੇ ਦਫਨਾਇਆ ਜਾ ਰਿਹਾ ਇਸ ਵੇਲੇ ਤੇ ਫਾਰਮ ਨੂੰ ਸੈਨੀਟਾਈਜ਼ ਕੀਤਾ ਜਾਏਗਾ ਅੱਜ। ਤੇ ਇੱਥੋਂ ਜਿਹੜੀ ਸੇਲ ਪਰਚੇਜ ਹੈ, ਸਰਵੇਲੈਂਸ ਕੀਤਾ ਜਾਏਗਾ ਸਾਡੀਆਂ ਟੀਮਾਂ ਵੱਲੋਂ ਕਿ ਹੋਰ ਤੇ ਨਹੀਂ ਨਿਸ਼ਾਨੀਆਂ, ਤੇ ਉਹਨਾਂ ਦੇ ਸੈਂਪਲ ਨੇ ਜਿਹੜੇ ਉਹ ਵੀ ਟੈਸਟ ਵਾਸਤੇ ਭੇਜੇ ਜਾਣਗੇ ਤੇ ਸੂਰਾਂ ਦੀ ਜਿਹੜੀ ਇੱਥੋਂ ਸੇਲ ਪਰਚੇਜ ਆ ਉਹ ਬੈਨ ਕੀਤੀ ਗਈ ਹੈ।
ਕੁਝ ਲੋਕ ਮੀਟ ਵੀ ਖਾਂਦੇ ਆ, ਉਹਨਾਂ ਤੇ ਕੋਈ ਅਸਰ ਨਹੀਂ ਹੋਏਗਾ ਮਨੁੱਖੀ ਜੀਵਨ ਤੇ?
ਇਹ ਜਿਹੜੀ ਬਿਮਾਰੀ ਹੈ, ਕਿਉਂਕਿ ਇਹ ਇਨਸਾਨਾਂ ਦੀ ਨਹੀਂ ਹੈ, ਇਹ ਇਕੱਲੇ ਸੂਰਾਂ ਦੀ ਬਿਮਾਰੀ ਹੈ। ਇਸ ਕਰਕੇ ਇਹਦੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਦੂਸਰਾ, ਜਿਹੜਾ ਇਸ ਏਰੀਏ ਦੇ ਵਿੱਚ ਸੂਰ ਇਨਫੈਕਟਡ ਨੇ, ਉਹਨਾਂ ਨੂੰ ਮਾਰ ਕੇ ਦਫਨਾ ਦਿੱਤਾ ਗਿਆ। ਇਸ ਕਰਕੇ ਉਹਨਾਂ ਦਾ ਇੱਥੋਂ ਮੀਟ ਹੈ ਜਿਹੜਾ ਅੱਗੇ ਇੱਧਰ ਉੱਧਰ ਨਹੀਂ ਵਿਕੇਗਾ। ਤੇ ਦੂਸਰਾ ਇਹ ਹੈ ਕਿ ਇਸ ਫਾਰਮ ਚੋਂ ਇਨਸਾਨ ਕਿਸੇ ਹੋਰ ਫਾਰਮ 'ਚ ਚਲਾ ਜਾਂਦਾ ਜਾਂ ਸੂਰ ਚਲਾ ਜਾਂਦਾ ਤੇ ਫਿਰ ਉਹਨਾਂ ਨੂੰ ਅੱਗੇ ਇਨਫੈਕਟ ਹੋ ਉਹ ਫਾਰਮ ਇਨਫੈਕਟ ਹੋ ਸਕਦੇ ਆ। ਪਰ ਇਹ ਬਿਮਾਰੀ ਨਾ ਫੈਲੇ, ਇਸ ਕਰਕੇ ਇਹ ਸਾਰਾ ਨੋਟੀਫਿਕੇਸ਼ਨ ਇੱਥੇ ਕਰ ਦਿੱਤਾ ਗਿਆ ਹੈ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਆਮ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇਹਦਾ ਬਿਮਾਰੀ ਦਾ ਹੜ੍ਹ ਨਾਲ ਕੋਈ ਸੰਬੰਧ ਨਹੀਂ ਹੈ। ਇਹ ਬਿਮਾਰੀ ਬਿਨਾਂ ਹੜ੍ਹਾਂ ਤੋਂ ਵੀ ਸਾਡੇ ਇੱਧਰ ਉੱਧਰ ਫਾਰਮਾਂ ਤੇ ਇੱਕਾ ਦੁੱਕਾ ਰਿਪੋਰਟ ਹੁੰਦੀ ਹੈ। ਜਿੱਥੇ ਕਿਤੇ ਵੀ ਰਿਪੋਰਟ ਹੁੰਦੀ ਹੈ, ਉੱਥੇ ਇਹੀ ਸੇਮ ਸਾਵਧਾਨੀਆਂ ਜਿਹੜੀਆਂ ਅਪਣਾਈਆਂ ਜਾਂਦੀਆਂ ਨੇ। ਉੱਥੋਂ ਸੂਰਾਂ ਦੀ ਸੇਲ ਪਰਚੇਜ਼ ਰੋਕੀ ਜਾਂਦੀ ਹੈ ਤੇ ਸੂਰਾਂ ਨੂੰ ਉੱਥੇ ਮਾਰ ਕੇ ਦਫਨਾਇਆ ਜਾਂਦਾ ਹੈ। ਤੇ ਇਹ ਉਹੀ ਬਿਮਾਰੀ ਹੈ ਜਿਹੜੀ ਬਾਕੀ ਹੁੰਦੀ ਹੈ ਤੇ ਇਹਦਾ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਇਹ ਇਨਸਾਨਾਂ ਦੀ ਬਿਮਾਰੀ ਨਹੀਂ ਹੈ।